ਅੱਜ ਕੱਲ ਚੰਗੇ ਭਲੇ ਜਿਹੜੇ ਉਹ ਨਹੀਂ ਪਾ ਰਹੇ। ਵਾਹਿਗੁਰੂ ਦੀ ਕਿਰਪਾ ਨਾਲ ਮੇਰਾ ਪਰਿਵਾਰ ਵਾ, ਦੋ ਬੇਟੇ ਦਿੱਤੇ ਆ ਮਾਲਕ ਨੇ ਮੈਨੂੰ, ਇੱਕ 2 ਸਾਲਾਂ ਦਾ, ਇੱਕ 14 ਸਾਲਾਂ ਦਾ, ਜੋ ਮੇਰੇ ਨਾਲ ਹੀ ਆਇਆ ਵਾ। ਔਰ ਘਰ ਵਾਲੀ ਆ ਜੋ ਬਿਲਕੁਲ ਸਹੀ ਸਲਾਮਤ ਵਾ, ਕੋਈ ਹੈਂਡੀਕੈਪ ਨਹੀਂ ਆ, ਜਿਹਨੂੰ ਬੀਬੀ ਰਜਨੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਫਤਿਹਗੜ੍ਹ ਸਾਹਿਬ ਤੋਂ। ਜੇ ਉਹ ਵਾਹਿਗੁਰੂ ਕੁਝ ਖੋਂਦਾ ਵਾ ਤੇ ਕੁਝ ਦਿੰਦਾ ਵੀ ਆ। ਜੇ ਮਾਲਕ ਨੇ ਮੇਰੇ ਕੋਲ ਹੱਥ ਖੋਏ ਆ ਤੇ ਮੈਨੂੰ ਆਵਾਜ਼ ਦਿੱਤੀ ਆ, ਆਵਾਜ਼ ਦੇ ਜ਼ਰੀਏ ਹੀ ਮੈਂ ਤੁਹਾਡੇ ਰੱਬ ਵਰਗੇ ਸਰੋਤਿਆਂ ਦਾ ਮਨੋਰੰਜਨ ਕਰਕੇ ਇੱਕ ਗਾਣਾ ਲਾ ਕੇ ਜੋ ਤੁਸੀਂ ਆਪਣੀ ਨੇਕ ਕਮਾਈ ਚੋਂ ਇਸ ਗਰੀਬ ਨੂੰ ਦਾਨ ਪੱਤਰ ਦਿੰਦੇ ਜੋ, ਉਹਦੇ ਨਾਲ ਹੀ ਮੇਰੇ ਘਰ ਦਾ ਗੁਜ਼ਾਰਾ ਚੱਲਣਾ ਵਾ। ਮੈਂ ਭਾਜੀ DSP ਜੀ ਦਾ ਧੰਨਵਾਦ ਕਰਦਾ, ਸਾਰੇ ਯੂਥ ਕਲੱਬ ਦਾ ਧੰਨਵਾਦ ਕਰਦਾ। ਮਾਲਕ ਚੜ੍ਹਦੀ ਕਲਾ ਵਿੱਚ ਰੱਖੇ ਬਾਬਾ ਨਾਨਕ ਇਹਨਾਂ ਨੂੰ। ਔਰ ਬਾਈ ਬਾਗੀ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿੱਥੇ ਵੀ ਇਹਨਾਂ ਦੀ ਸਟੇਜ ਹੁੰਦੀ ਆ ਮੈਨੂੰ ਜ਼ਰੂਰ ਟਾਈਮ ਦਿੰਦੇ ਨੇ। ਮਾਲਕ ਇਹਨਾਂ ਦੀ ਚੜ੍ਹਦੀ ਕਲਾ ਕਰੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਇਹਨਾਂ ਦੇ ਸਾਰੇ ਮਿਊਜ਼ੀਕਲ ਗਰੁੱਪ ਤੇ। ਔਰ ਸੰਧੂ ਸਾਊਂਡ ਬਹੁਤ ਵਧੀਆ ਸਾਊਂਡ, ਮਾਲਕ ਚੜ੍ਹਦੀ ਕਲਾ ਵਿੱਚ ਰੱਖੇ। ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ, ਸਾਡੇ ਬਾਈ ਵੱਲੋਂ ਫਰਮਾਇਸ਼ ਆ ਜੀ। ਓ ਮੰਗਤੇ ਨਾਲੋਂ ਮਿਹਨਤ ਚੰਗੀ, ਮਿਹਨਤ ਵਿੱਚ ਤੰਦਰੁਸਤੀ। ਓ ਮੰਗਣ ਨਾਲੋਂ ਮਰਿਆ
ਹੈਲੋ, ਇੱਕ ਮਿੰਟ ਮੇਰਾ ਵੀਰ ਯਾਰ, ਇੱਕ ਮਿੰਟ, ਇੱਕ ਮਿੰਟ ਮੇਰਾ ਭਰਾ। ਹੈਲੋ।
ਹਾਏ ਬਾਬਾ, ਨਾ ਆਲਸ ਨਾ
ਇੱਕ ਮਿੰਟ ਵੀਰ। ਹੈਲੋ, ਇੱਕ ਮਿੰਟ ਰੁਕ।
ਮੈਚ ਵਾਸਤੇ ਹਰਿਆਣਾ।
ਓ ਮੰਗਤੇ ਨਾਲੋਂ ਮਿਹਨਤ ਚੰਗੀ, ਮਿਹਨਤ ਵਿੱਚ ਤੰਦਰੁਸਤੀ, ਮਿਹਨਤ ਵਿੱਚ ਤੰਦਰੁਸਤੀ। ਮੰਗਣ ਨਾਲੋਂ ਮਰਿਆ ਚੰਗਾ, ਓ ਨਾ ਆਲਸ ਨਾ ਸੁਸਤੀ, ਨਾ ਆਲਸ ਨਾ ਸੁਸਤੀ। ਇਸ ਤਨ ਮੁੱਕ ਜਾਣਾ, ਇਸ ਤਨ ਨੇ ਮੁੱਕ ਜਾਣਾ, ਇਸ ਤਨ ਮੁੱਕ ਜਾਣਾ, ਭਾਵੇਂ ਰੋਜ਼ ਮਾਲਸ਼ਾਂ ਕਰੀਏ, ਹਾਏ ਕਰੀਏ, ਹਾਏ ਕਰੀਏ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ, ਹੱਕ ਦੀ ਖਾਈਏ ਜੀ।
ਭਾਵੇਂ ਬੂਟ ਪਾਲਸ਼ਾਂ ਕਰੀਏ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ। ਕੰਮ ਛੋਟਾ ਵੱਡਾ ਨਹੀਂ, ਕੰਮ ਛੋਟਾ ਵੱਡਾ ਨਹੀਂ, ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ। ਬਾਹਰੋਂ ਕੀ ਖੱਟਣਗੇ, ਅੰਦਰੋਂ ਨਹੀਂ ਦਿਸਦਾ ਦੀ ਖੋਟੀ ਵੇ ਅੰਦਰੋਂ। ਉਹ ਪੌੜੀ ਪਰਖ ਲਈਏ, ਉਹ ਪੌੜੀ ਪਰਖ ਲਈਏ, ਉਹ ਪੌੜੀ ਪਰਖ ਲਈਏ, ਪੈਰ ਪੌੜੀ ਤੇ ਧਰੀਏ, ਹੱਥ ਧਰੀਏ, ਹੱਥ ਧਰੀਏ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ, ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ। ਆ ਜਾ। ਧੰਨਵਾਦ ਜੀ, ਜੋ ਮਾਇਆ ਦੇ ਰਹੇ ਨੇ, ਮਾਲਕ ਕਿਰਪਾ ਕਰੇ। ਕੀ ਫਾਇਦਾ ਸੋਚਣ ਦਾ, ਕੀ ਫਾਇਦਾ ਸੋਚਣ ਦਾ, ਕੀ ਫਾਇਦਾ ਸੋਚਣ ਦਾ, ਸੋਚ ਕੇ ਸੋਚਾਂ ਕੁਝ ਨਹੀਂ ਹੋਣਾ। ਜਿੰਨੇ ਕੀਤਾ ਕਿਸੇ ਨੇ ਜੰਮੇ ਦੀਆਂ ਖੁਸ਼ੀਆਂ, ਮਰੇ ਦਾ ਰੋਣਾ, ਮਰੇ ਦਾ ਰੋਣਾ, ਮਰੇ ਦਾ ਰੋਣਾ, ਮਰੇ ਦਾ ਰੋਣਾ। ਜੇ ਮੁਸ਼ਕਿਲ ਬਣ ਜਾਵੇ, ਜੇ ਮੁਸ਼ਕਿਲ ਬਣ ਜਾਵੇ, ਜੇ ਮੁਸ਼ਕਿਲ ਬਣ ਜਾਵੇ, ਗੁਰੂ ਦੇ ਚਰਨਾਂ ਵਿੱਚ ਸਿਰ ਧਰੀਏ, ਹੱਥ ਧਰੀਏ, ਹੱਥ ਧਰੀਏ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ, ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ। ਆ ਜਾ।